ਅਮਨਸਰ ਦੀ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ ਥਾਣਾ ਸਿਵਲ ਲਾਈਨ ਵੱਲੋਂ ਸਨੇਚਿੰਗ ਕਰਨ ਵਾਲਾ ਇੱਕ ਨੌਜਵਾਨ ਕੀਤਾ ਕਾਬੂ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਇਸ ਪਾਸੋਂ ਖੁਸ਼ ਉਹਦਾ 9 ਮੋਬਾਈਲ ਫੋਨ ਚੋਰੀशुदा ਇੱਕ ਸਕੂਟੀ ਜੁਪੀਟਰ ਅਤੇ ਇੱਕ ਮੋਮੀ ਲਫਾਫੇ ਵਿੱਚ ਲੈਡੀ ਪਰਸ ਸਮੇਤ ਦਸਤਾਵੇਜ਼ ਜਿੱਤੇ ਗਏ ਹਨ ਬਰਾਮਦ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਇਸ ਦੇ ਖਿਲਾਫ ਪਹਿਲਾਂ ਵੀ ਲੁੱਟਖੋਹਾਂ ਤੇ ਚੋਰੀ ਦੇ ਤਿੰਨ ਮਾਮਲੇ ਦਰਜ ਹਨ ਇਹ ਦੱਸਿਆ ਜਾ ਰਿਹਾ ਹੈ ਕਿ ਗੁਪਤ ਸੂਚਨਾ ਅਧਾਰ ਤੇ ਨਾਕਬੰਦੀ ਦੌਰਾਨ ਇਸ ਨੌਜਵਾਨ ਨੂੰ ਕਾਬੂ ਕੀਤਾ ਗਿਆ ਸੀ ACP ਬਰਿੰਦਰ ਸਿੰਘ ਖੋਸਾ ਨੇ ਦੱਸਿਆ ਕਿ ਇਹ ਨੌਜਵਾਨ ਨਸ਼ਾ ਕਰਨ ਦਾ ਆਦੀ ਵੀ ਹੈ ਇਸ ਦਾ ਕੰਮ ਲੁੱਟਖੋ ਤੇ ਚੋਰੀ ਦੀਆਂ ਮਾਰਦਾਤਾਂ ਨੂੰ ਅੰਜਾਮ ਦੇਣਾ ਹੈ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਇਸ ਕੋਲੋ ਪੁਸ਼ਕੀ ਕੀਤੀ ਜਾ ਰਹੀ ਹੈ ਜੋ ਵੀ ਜਾਂ ਸਾਹਮਣੇ ਆਵੇਗੀ ਉਹ ਤੁਹਾਡੇ ਨਾਲ ਸੰਝ ਕੀਤੀ ਜਾਵੇਗੀ ਪੁਲਿਸ ਅਧਿਕਾਰੀਆਂ ਨੇ ਇਹ ਵੀ ਕਿਹਾ ਕਿ ਜਿਹੜੇ ਚੋਰੀ ਦੇ ਮੋਬਾਈਲ ਹਨ ਉਹਨਾਂ ਦੇ ਅਸਲ ਮਾਲਕਾਂ ਬਾਰੇ ਪਤਾ ਲਗਾਇਆ ਜਾਵੇਗਾ ਅੱਜ ਇਹ ਫੋਨ ਉਹਨਾਂ ਦੇ ਹਵਾਲੇ ਕੀਤੇ ਜਾਣ 9 ਤਰੀਕ ਨੂੰ ਸ਼ਾਮ ਦੇ ਕਰੀਬ 7 ਵਜੇ ਨੀਲਮ ਨਾਮ ਦੀ ਲੇਡੀਜ਼ ਜੋ ਕਿ ਤਰਨਤਾਰਨ ਦੀ ਰਹਿਣ ਵਾਲੀ ਹੈ ਇਹ ਆਪਣੇ ਕਿਸੇ ਕੰਮ ਕਰਨ ਲਈ ਉਸ ਦਿਨ ਅੰਮ੍ਰਿਤਸਰ ਵਿਖਾਈ ਹੋਏ ਸਨ ਜਦੋਂ ਇਹ ਸ਼ਾਮ ਦੇ ਕਰੀਬ 7 ਵਜੇ ਡੀਸੀ ਸਾਹਿਬ ਦੀ ਰੈ residense ਜੋ ਕਿ ਚੌਂਕੀ ਗ੍ਰੀਨ ਐਵੇਨਿਊ ਦੇ ਵਿੱਚ ਪੈਂਦੀ ਹੈ ਉਸ ਦੇ ਸਾਹਮਣੇ ਤੋਂ ਜਾ ਰਹੇ ਸਨ ਤਾਂ ਇੱਕ ਨੌਜਵਾਨ ਐਕਟਿਵਾ ਤੇ ਆਉਂਦਾ ਵਾ ਜੋ ਇਹਨਾਂ ਕੋਲੋਂ ਹੱਥ ਵਿੱਚ ਜੋ ਇਹਨਾਂ ਦੇ ਵਾਈਟ ਕਲਰ ਦਾ ਮੋਮੀ ਲਫਾਫਾ ਸੀ ਉਹ ਇਹਨਾਂ ਤੋਂ ਖੋਹ ਕੇ ਫਰਾਰ ਹੋ ਜਾਂਦਾ ਵਾ ਇਸ ਮੋਮੀ ਲਫਾਫੇ ਦੇ ਵਿੱਚ ਜੋ ਸਾਡੀ ਮਦਈ ਮਕਦਮਾ ਵਾ ਉਹਨਾਂ ਵੱਲੋਂ ਦੱਸਣ ਦੇ ਮੁਤਾਬਕ ਇਸ ਵਿੱਚ ਉਹਨਾਂ ਦਾ ਪਰਸ ਕਾਲਾ ਰੰਗ ਦਾ ਪਰਸ ਜਿਸ ਵਿੱਚ ਉਹਨਾਂ ਦੇ ਦੋ ਮੋਬਾਈਲ ਫੋਨਸ ਇਸ ਤੋਂ ਇਲਾਵਾ ਇਹਨਾਂ ਦੇ ਅਲੱਗ-ਅਲੱਗ ਡਾਕੂਮੈਂਟਸ ਜਿਵੇਂ ਕਿ ਆਧਾਰ ਕਾਰਡ ਪੈਨ ਕਾਰਡ ਹੋਰ ਵੀ ਇਹਨਾਂ ਦੇ ਏਟੀਐਮ ਕਾਰਡਸ ਵੀ ਸਨ ਇਸ ਤੋਂ ਬਾਅਦ ਇਹ ਸਾਨੂੰ 2 ਦਿਨ ਬਾਅਦ ਆ ਕੇ ਇਤਲਾਹ ਦਿੰਦੇ ਨੇ 11 ਤਰੀਕ ਨੂੰ ਜਦੋਂ ਇਹ ਸਾਨੂੰ ਇਹ ਇਤਲਾਹ ਦਿੱਤੀ ਜਾਂਦੀ ਹੈ ਤਾਂ ਤੁਰੰਤ ਅਸੀਂ ਅਧੀਨ ਧਾਰਾ 379 ਬੀ ਦੇ ਤਹਿਤ ਐਫਆਈਆਰ ਨੰਬਰ 60/24 ਦਰਜ ਕਰਦੇ ਹਾਂ ਇਸ ਤੋਂ ਬਾਅਦ ਜਦੋਂ ਸਾਡੀਆਂ ਵੱਖ-ਵੱਖ ਟੀਮਾਂ ਅਲੱਗ-ਅਲੱਗ ਸੀਸੀਟੀਵੀ ਹੋਰ ਹਿਊਮਨ ਇੰਟੈਲੀਜੈਂਸ ਤੇ ਹੋਰ ਟੈਕਨੀਕਲਾਂ ਆਧਾਰ ਤੇ ਜਦੋਂ ਅਸੀਂ ਦੋਸ਼ੀ ਦੀ ਸਰਚ ਕਰਨੀ ਸ਼ੁਰੂ ਕਰਦੇ ਹਾਂ ਤਾਂ ਸਾਡੀ ਟੀਮ ਨੂੰ ਕੁਝ ਹੀ ਘੰਟਿਆਂ ਦੇ ਵਿੱਚ ਬੜੀ ਵੱਡੀ ਸਫਲਤਾ ਮਿਲਦੀ ਹੈ ਜਿਸ ਵਿੱਚ ਅਸੀਂ ਜੋ ਨਿਰਦੋਸ਼ੀ ਮਨਜੀਤ ਸਿੰਘ ਉਰਫ ਮਾਨ ਪੁੱਤਰ ਅਵਤਾਰ ਸਿੰਘ ਵਾਸੀ ਦਰਸ਼ਨ ਐਵੇਨਿਊ ਦਬੁਰਜੀ ਰੋਡ ਅਮਰਸਰ ਦਾ ਰਹਿਣ ਵਾਲਾ ਇਸ ਨੂੰ ਅਰੈਸਟ ਕਰਨ ਵਿੱਚ ਕਾਮਯਾਬ ਹੁੰਦੇ ਹਾਂ ਇਸ ਕੋਲੋਂ ਜੋ ਖੋਹ ਕੀਤਾ ਪਰਸ ਸੀ ਕਾਲੇ ਰੰਗ ਦਾ ਪਰਸ ਜਿਸ ਵਿੱਚ ਦੋ ਮੋਬਾਈਲ ਫੋਨ ਤੇ ਅਲੱਗ-ਅਲੱਗ ਤਰ੍ਹਾਂ ਦੇ ਆਇਡੈਂਟੀਟੀ ਕਾਰਡਸ ਇਸ ਕੋਲੋਂ ਬਰਾਮਦ ਕਰ ਲਿਤੇ ਜਾਂਦੇ ਨੇ ਜਿਸ ਐਕਟਵਾ ਦਾ ਪ੍ਰਯੋਗ ਕਰਕੇ ਇਸਨੇ ਵਾਰਦਾਤ ਨੂੰ ਇੰਜਾਮ ਦਿੱਤਾ ਸੀ ਉਹ ਐਕਟਵਾ ਵੀ ਰਿਕਵਰ ਕਰ ਲਈਤੀ ਜਾਂਦੀ ਹੈ ਤੇ ਇਸ ਦਾ ਮਾਨਯੋਗ ਅਦਾਲਤ ਵੱਲੋਂ ਸਾਨੂੰ 3 ਦਿਨਾਂ ਦਾ ਰਿਮਾਨਡ ਮਿਲਦਾ ਵਾ 3 ਦਿਨ ਦੇ ਰਿਮਾਨਡ ਦੇ ਦੌਰਾਨ ਸਾਡੇ ਐਸਐਚਓ ਸਿਵਲ ਲਾਈਨਸ ਇੰਸਪੈਕਟਰ ਜਸਵੀਰ ਸਿੰਘ ਚੌਂਕੀ ਇਨਚਾਰਜ ਗ੍ਰੀਨ ਐਵੇਨਿਊ ਇਹਨਾਂ ਵੱਲੋਂ ਬੜੀ ਮਿਹਨਤ ਦੇ ਨਾਲ ਅਗਲੇਰੀ ਪੁਸ਼ਕਸ਼ ਕਰਕੇ ਇਸ ਕੋਲੋਂ ਇਹ ਦੋ ਮੋਬਾਈਲ ਫੋਨਾਂ ਦੇ ਇਲਾਵਾ ਸੱਤ ਹੋਰ ਮੋਬਾਈਲ ਫੋਨ ਰਿਕਵਰ ਕੀਤੇ ਜਾਂਦੇ ਨੇ ਜੋ ਉਸ ਨੇ ਅਲੱਗ-ਅਲੱਗ ਜਗ੍ਹਾ ਚੋਰੀ ਜਾਂ ਸਨੇਚ ਕੀਤੇ ਹੁੰਦੇ ਆ ਸੋ ਹੁਣ ਤੱਕ ਇਸ ਕੋਲੋਂ ਨੌ ਅਸੀਂ ਟੋਟਲ ਮੋਬਾਈਲ ਫੋਨ ਰਿਕਵਰ ਕਰ ਚੁੱਕੇ ਹਾਂ ਜੋ ਐਕਟਿਵਾ ਇਸ ਇਹ ਪ੍ਰਯੋਗ ਕਰ ਰਿਹਾ ਸੀ ਇਹ ਐਕਟਿਵਾ ਵੀ ਇਸ ਦੀ ਚੋਰੀ ਦੀ ਹੈ ਸੋ ਐਕਟਿਵਾ ਵੀ ਇਹ ਚੋਰੀ ਦੀ ਰਿਕਵਰ ਕੀਤੀ ਹੈ ਜੋ ਇਸ ਨੇ ਪਿਛਲੇ ਟਾਈਮ 'ਚ ਬਸ ਸਟੈਂਡ ਤੋਂ ਚੋਰੀ ਕੀਤੀ ਸੀ ਸੋ ਹੁਣ ਤੱਕ ਇਸ ਕੋਲੋਂ ਨੌ ਮੋਬਾਈਲ ਫੋਨ ਇੱਕ ਐਕਟਿਵਾ ਤੇ ਜੋ ਲੇਡੀਜ਼ ਦੇ ਬਹੁਤ ਹੀ ਜ਼ਰੂਰੀ ਕਾਗਜ਼ਾਤ ਸਨ ਉਸ ਦੇ ਡਾਕੂਮੈਂਟਸ ਹਨ ਏਟੀਐਮ ਕਾਰਡਸ ਹਨ ਸੋ ਸਾਰੇ ਰਿਕਵਰ ਕਰ ਲਏ ਗਏ ਨੇ ਤੇ ਟੀਮ ਨੇ ਕੁਝ ਹੀ ਘੰਟੇ ਦੇ ਵਿੱਚ ਇਹ ਬਹੁਤ ਜੋ ਵੱਡੀ ਵਾਰਦਾਤ ਨੂੰ ਇੰਜਾਮ ਦਿੱਤਾ ਸੀ ਉਸ ਨੂੰ ਟ੍ਰੇਸ ਕਰ ਲਿਆ ਜੀ ਸਰ ਇਸ ਦੀ ਬੈਕਗ੍ਰਾਉਂਡ ਕੀ ਹੈ ਜੋ ਇਹ ਦੋਸ਼ੀ ਆ ਜੀ ਇਹ 36 ਸਾਲ ਦਾ ਹੈ ਇਸਦੀ ਉਮਰ ਤੇ ਇਸ ਦੇ ਖਿਲਾਫ ਪਹਿਲਾਂ ਵੀ 2 ਮੁਕਾਦਮੇ ਤੇ ਇੱਕ ਪ੍ਰੀਵੈਂਟਿਵ ਐਕਸ਼ਨ ਦਰਜ ਹੈ ਪਹਿਲਾਂ ਇਸ ਦੇ ਖਿਲਾਫ ਸਦਰ ਥਾਣੀ ਵਿਖੇ ਇੱਕ ਚੋਰੀ ਦਾ ਮੁਕਾਦਮਾ ਦਰਜ ਹੈ ਇਸ ਤੋਂ ਇਲਾਵਾ ਸੁਲਤਾਨਵਿੰਡ ਥਾਣੀ ਵਿਖੇ ਇਸ ਦੇ ਖਿਲਾਫ ਸਨੇਚਿੰਗ ਦਾ ਮੁਕਾਦਮਾ ਦਰਜ ਹੈ ਇਹ ਮਕਬੂਲਪੁਰੇ ਥਾਣੇ ਵਿਖੇ ਇਸ ਦੇ ਖਿਲਾਫ 755 ਪ੍ਰੀਵੈਂਟਿਵ ਰਿਕਸ਼ਨ ਲਿਆ ਗਿਆ ਹੋਇਆ। ਸੋ ਇਹ ਇਸ ਦਾ ਜੋ ਬੈਕਗ੍ਰਾਉਂਡ ਹੈ ਉਹ ਵੀ ਕਾਫੀ ਕ੍ਰਿਮਨਲ ਬੈਕਗ੍ਰਾਉਂਡ ਹੈ ਤੇ ਇਸ ਤੋਂ ਹੋਰ ਵੀ ਪੁਸ਼ਕਸ਼ ਕੀਤੀ ਜਾ ਰਹੀ ਹੈ ਤੇ ਹੋਰ ਵੀ ਕਈ ਘਟਨਾਵਾਂ ਇਸ ਕੋਲ ਰੇਸ ਹੋ ਸਕਦੀਆਂ ਨੇ। ਨਸ਼ੇ ਦਾਦੀ ਵੀ ਹੈ। ਬਿਲਕੁਲ ਜੀ ਨਸ਼ੇ ਦਾਦੀ ਵੀ ਆ ਕੋਈ ਕਮ ਬੇਲੜ ਕਿਸਮ ਦਾ ਨੌਜਵਾਨ ਹੈ ਕੋਈ ਕਮ ਧੰਦੇ ਵਿੱਚ ਵੀ ਨਹੀਂ ਪਿਆ ਹੋਇਆ ਜਿਸ ਕਾਰਨ ਇਹ ਲੁੱਟਾਂ ਖੋਹਾਂ ਚੋਰੀ ਦੇ ਉੱਤੇ ਡਿਪੈਂਡੈਂਟ ਆਪਣੀ ਨਸ਼ੇ ਦੀ ਪੂਰਤੀ ਵਾਸਤੇ। ਤਰੀਤਾ ਹੋਰ ਵੀ ਕੋਈ ਸਾਥੀ ਹੈ ਇਕੱਲੇ ਹੀ ਜੋ ਇਸਨੇ ਵਾਰਦਤ ਸਾਡੇ ਗ੍ਰੀਨ ਐਵੇਨਿਊ ਚੌਂਕੀ ਦੇ ਏਰੀਆ ਵਿੱਚ ਕੀਤੀ ਸੀ ਉਸ ਵਿੱਚ ਇੱਕੋ ਹੀ ਸ਼ਖਸ਼ ਅਨੰਦ ਦੇ ਕਲਾਮ ਮਕਦਮਾ ਦਰਸੀ ਇਹ ਉਸ ਦੇ ਵਿੱਚ ਇਕੱਲਾ ਹੀ ਮਲੂਤ ਸੀ ਬਾਕੀ ਇਸ ਤੋਂ ਪੁਸ਼ਕਿਸ਼ ਜਾਰੀ ਹੈ ਅਗਰ ਇਸ ਦੇ ਗਰੋਹ ਹੋਰ ਕੋਈ ਨਾਮ ਵੀ ਸਾਹਮਣੇ ਆਉਂਦੇ ਨੇ ਉਹਨਾਂ ਨੂੰ ਵੀ ਮਕਦਮੇ ਵਿੱਚ ਨਾਮਜ਼ਦ ਕਰਕੇ ਅਰੈਸਟ ਕੀਤਾ ਜਾਊਗਾ ਤੇ ਹੋਰ ਵੀ ਸਮਾਨ ਕਵਰ ਕੀਤਾ ਜਾਊਗਾ ਪਰ ਕਰਦਾ ਕੀ ਹੈ ਜੀ ਲੋ ਇਹ ਜੀ ਕੋਈ ਵੀ ਕੰਮ ਦੰਦਾ ਨਹੀਂ ਕਰਦਾ ਬਿਲਕੁਲ ਵਿਲਡ ਕਿਸਮ ਦਾ ਵਾ ਨਸ਼ੇ ਦਾਦੀ ਹੈ ਜਿਸ ਕਾਰਨ ਇਹੋ ਜਿਹੀਆਂ ਵਰਦਤਾਂ ਦੇ ਡਿਪੈਂਡੈਂਟ ਤੇ ਕੋਈ ਕੰਮਕਾਰ ਇਹ ਤਾਂ ਕਰਨ ਦਾ ਸਾਹਮਣੇ ਨਹੀਂ ਆਇਆ ਜੀ ਫਰੇਬ ਦੇ ਮੋਬਾਈਲ ਵਗੈਰੇ ਜੇ ਚੋਰੀ ਕਰਦਾ ਸੀੁੰਦਾ ਸੀ ਇਹ ਗਾਂਹ ਵੇਚਦਾ ਕਿੱਥੇ ਕੁਝ ਪਤਾ ਲੱਗੇ ਕਿ ਇਹ ਕਿੰਦਾ ਜੋ ਹਜੇ ਤੱਕ ਜੋ ਸਾਡੇ 9 ਮੋਬਾਈਲ ਰਿਕਵਰ ਹੋਏ ਨੇ ਇਹ ਇਸ ਦੇ ਕੋਲੋਂ ਹੀ ਰਿਕਵਰ ਹੋਏ ਨੇ ਜੋ ਇਹ ਇਸਨੇ ਮਕਬੂਲਪੁਰਾ ਰੋਡ ਤੇ ਪੁਲ ਦੇ ਹੇਠਾਂ ਕਿਸੇ ਜਗ੍ਹਾ ਤੇ ਦੱਬੇ ਹੋਏ ਸਨ ਉਹ ਉੱਥੇ ਰਿਕਵਰ ਕੀਤੇ ਗਏ ਨੇ ਬਾਕੀ ਅਸੀਂ ਇਹ ਕਰਾਂਗੇ ਕਿ ਜੋ ਵੀ ਮੋਬਾਈਲ ਫੋਨਸ ਨੇ ਇਹਨਾਂ ਦੀ ਸਾਰੀ ਡਿਟੇਲਸ ਅਸੀਂ ਆਪਣੇ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਤੇ ਵੈਬਸਾਈਟ ਤੇ ਪਾਵਾਂਗੇ ਇਸ ਤੋਂ ਇਲਾਵਾ ਇਹਨਾਂ ਮੋਬਾਈਲਸ ਦਾ ਆਈਐਮਆਈ ਸਰਚ ਵੀ ਲਾਇਆ ਜਾਊਗਾ ਤਾਂ ਕਿ ਅਸੀਂ ਇਹਨਾਂ ਦੇ ਅਸਲ ਮਾਲਕ ਦਾ ਪਤਾ ਕਰ ਸਕੀਏ ਤਾਂ ਕਿ ਜਿਨ੍ਹਾਂ ਦੇ ਵੀ ਕਿਸੇ ਜਗ੍ਹਾ ਤੇ ਮੋਬਾਈਲ ਚੋਰੀ ਜਾਂ ਸਨੇਚ ਹੋਏ ਨੇ ਉਹ ਕੂਡ ਤੋਂ ਸਪੁਰਤਾਰੀ ਲੈ ਕੇ ਆਪਣੇ ਆਪਣੇ ਮੋਬਾਈਲ ਫੋਨ ਵਾਪਸ ਪਾ ਸਕਦੇ ਨੇ ਠੀਕ ਹੈ ਥੈਂਕ ਯੂ